ਵਰਕ ਪਰਮਿਟ ਦੀਆਂ ਆਪਸ਼ਨਸ ਸਟੂਡੈਂਟ ਲੱਭਦਾ ਹੁੰਦਾ ਹੈ ਨਾ ਵੀ ਸਟੱਡੀ ਤੋਂ ਬਾਅਦ ਵੀ ਵਰਕ ਲੈਣਾ, ਕਿ ਪਹਿਲਾਂ ਕੋਈ ਵਰਕ ਪਰਮਿਟ ਦੀਆਂ ਆਪਸ਼ਨਸ ਹੁੰਦੀਆਂ ਨੇ?
ਜੀ ਬਿਲਕੁਲ, ਦੇਖੋ, EIFS ਇਸ ਟਾਈਮ ਜੋ ਤੁਹਾਡੀ ਹੈਲਪ ਕਰ ਰਿਹਾ ਹੈ, ਜੋ ਤੁਸੀਂ ਜੇ ਕਰਨਾ ਚਾਹੁੰਦੇ ਹੋ, ਮੇਰੇ ਕੋਲ ਨਿਊਜ਼ੀਲੈਂਡ ਔਰ canada ਦਾ, ਯੂਕੇ ਦਾ ਵੀ ਤੁਸੀਂ ਵਰਕ ਲੈ ਸਕਦੇ ਹੋ। ਹੁਣ ਮੈਂ ਇੱਥੇ ਪਹਿਲਾਂ canada ਤੋਂ ਹੀ ਸਟਾਰਟ ਕਰਨਾ। ਜਿੱਦਾਂ ਆਪਾਂ canada ਦੀ ਗੱਲ ਕਰ ਰਹੇ ਹਾਂ, ਬੱਚਿਆਂ ਤੇ ਇੱਕ ਬਰਡਨ ਇਹ ਆ ਗਿਆ ਹੈਗਾ ਕਿ ਬਈ ਜਿੱਦਾਂ ਫੀਸਾਂ ਵਗੈਰਾ ਦਾ ਆ ਗਿਆ, ਯਾਰ ਮੈਂ ਪਹਿਲੇ ਸਾਲ ਹੀ ਜਾਂਦਾ ਮੇਰਾ 24-25 ਲੱਖ ਜਾਂ 18 ਲੱਖ ਤੋਂ ਲੈ ਕੇ 24 ਲੱਖ ਦਾ ਖਰਚਾ ਆ ਰਿਹਾ, ਦੂਜੇ ਸਾਲ ਦੀ ਮੈਂ ਫੀਸ ਭਰਨੀ ਹੈ, ਲਿਵਿੰਗ ਐਕਸਪੈਂਸ ਕੱਢਣਾ ਹੈ, ਤਾਂ ਮੇਰਾ ਨਾ ਨਾ ਕਰਦੇ ਵੀ 40 ਲੱਖ ਦੇ ਆਸ-ਪਾਸ ਜਾਂ 50 ਲੱਖ ਦੇ ਆਸ-ਪਾਸ ਮੇਰਾ ਖਰਚਾ ਬੈਠ ਰਿਹਾ ਹੈਗਾ। ਤਾਂ ਕੀ ਮੈਂ ਇੱਥੋਂ ਹੀ Canada ਡਾਇਰੈਕਟਲੀ ਵਰਕ ਪਰਮਿਟ ਤੇ ਜਾ ਸਕਣਾ? ਯੈਸ, ਤੁਸੀਂ ਜਾ ਸਕਦੇ ਹੋ। ਸਭ ਤੋਂ ਪਹਿਲੀ ਗੱਲ, ਜੋ ਬੱਚਾ ਫਰੈਸ਼ ਪਾਸ ਆਊਟ ਹੈਗਾ ਪਲੱਸ 2 ਹੁਣੇ, ਉਹਨੂੰ ਮੈਂ ਰਿਕਮੈਂਡ ਨਹੀਂ ਕਰਦਾ ਵਰਕ ਦੇ ਵਾਸਤੇ, because ਤੁਸੀਂ after plus 2, just after plus 2 work ਤੇ ਤਾਂ ਚੱਲ ਜਾਓਗੇ ਡਾਇਰੈਕਟਲੀ। ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਹੁਣ 23 ਜਾਂ 24 ਦੇ ਵਿੱਚ ਪਲੱਸ 2 ਕੀਤੀ ਹੈ। ਤੁਸੀਂ ਹੁਣੇ ਤਾਂ ਵਰਕ ਤੇ ਚੱਲ ਜਾਓਗੇ, ਪਹਿਲੀ ਗੱਲ ਤਾਂ ਚਾਂਸਸ ਘੱਟ ਹੋਣਗੇ, ਚੱਲ ਵੀ ਗਏ PR ਵਾਸਤੇ ਫਿਰ ਤੁਹਾਨੂੰ ਐਡੀਸ਼ਨਲ ਸਟੱਡੀ ਲੈਣੀ ਹੀ ਪੈਣੀ ਹੈ। ਹੁਣ ਉਹ ਗੱਲ ਆ ਗਈ ਹੈ ਜਿਨ੍ਹਾਂ ਦੀ ਪ੍ਰੋਫਾਈਲ ਦੇ ਵਿੱਚ 4 ਇਅਰ ਔਰ ਮੋਰ ਜਾਂ 3 ਸਾਲ ਜਾਂ ਉਸ ਤੋਂ ਜ਼ਿਆਦਾ ਗੈਪ ਹੈਗਾ ਜਾਂ 2 ਸਾਲ ਤੋਂ ਉਸ ਤੋਂ ਜ਼ਿਆਦਾ ਗੈਪ ਵੀ ਹੈਗਾ, ਤਾਂ ਉਹਨਾਂ ਵਾਸਤੇ canada ਵਿੱਚ ਕਾਫੀ ਪ੍ਰੋਗਰਾਮਸ ਹੈਗੇ ਆ, ਠੀਕ ਹੈ। ਇੱਕ ਪਹਿਲਾ ਪ੍ਰੋਗਰਾਮ ਤਾਂ ਹੈਗਾ ਗੇਨਿੰਗ ਐਕਸਪੀਰੀਅੰਸ canada. ਉਹਦੇ ਵਿੱਚ ਕੀ ਹੈਗਾ ਕਿ ਤੁਹਾਡੀ ਫਾਈਲ ਇੱਧਰੋਂ PR ਦੇ ਵਿੱਚ ਪੁੱਟ ਔਨ ਹੁੰਦੀ ਹੈ, ਲੇਕਿਨ ਸਾਰਿਆਂ ਨੂੰ ਪਤਾ ਹੈ canada ਦੀ PR ਦੇ ਲੈਣ ਵਾਸਤੇ ਤੁਹਾਡੇ ਕੋਲ ਕੈਨੇਡੀਅਨ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਜਾਂ ਤਾਂ ਆਪਾਂ ਐਕਸਪ੍ਰੈਸ ਐਂਟਰੀ ਵਾਸਤੇ ਐਲੀਜੀਬਲ ਹੋਈਏ, ਉਹਦੇ ਵਾਸਤੇ ਬੈਚਲਰਸ ਡਿਗਰੀ ਐਂਡ 7778 ਬਹੁਤ ਕੁਛ ਹੈ ਜੋ ਕਿ ਅਚੀਵ ਕਰਨਾ ਇੰਡੀਆ ਤੋਂ ਹੀ ਫਰੈਸ਼ਰ ਵਾਸਤੇ ਬਹੁਤ ਟਫ ਹੈ। ਤੇ ਦੂਜੀ ਗੱਲ ਇਹ ਆ ਜਾਂਦੀ ਹੈ ਫਿਰ ਗੇਨਿੰਗ ਐਕਸਪੀਰੀਅੰਸ ਕੈਟਾਗਰੀ ਦੇ ਵਿੱਚ ਜੇ ਆਪਾਂ ਅਪਲਾਈ ਕਰਨੇ ਆ ਤਾਂ ਇਨੀਸ਼ੀਅਲੀ ਤੁਹਾਨੂੰ 2 ਇਅਰ ਦਾ ਵਰਕ ਪਰਮਿਟ ਗ੍ਰਾਂਟ ਹੁੰਦਾ, ਫਾਈਲ PR ਦੇ ਵਿੱਚ ਹੀ ਲੱਗੇਗੀ। ਜਿਸ ਨੌਕ ਕੋਡ ਦੇ ਵਿੱਚ ਆਪਾਂ ਤੁਹਾਡੀ ਫਾਈਲ ਲਗਾਈ ਹੈ, ਜਿਹਦੇ ਵਿੱਚ ਤੁਹਾਨੂੰ ਵਰਕ ਪਰਮਿਟ ਦਾ ਅਪਰੂਵਲ ਆਇਆ, 2 ਸਾਲ ਸੇਮ ਕੋਡ ਦੇ ਵਿੱਚ ਤੁਸੀਂ ਟੈਕਸ ਭਰਨਾ ਹੈ। ਥਰਡ ਇਅਰ ਜੋ ਹੈਗਾ ਆ, 1 ਸਾਲ ਦਾ ਟੈਕਸ ਭਰਨਾ ਹੈ। ਉਹ ਤੁਸੀਂ ਹੁਣ 1 ਸਾਲ ਦੇ ਵਿੱਚ ਕੰਪਲੀਟ ਕਰ ਲਓ, 1.5 ਸਾਲ ਚ ਕਰ ਲਓ, 1.75 ਸਾਲ ਚ ਕਰ ਲਓ, 2 ਸਾਲ ਦਾ ਟਾਈਮ ਹੈਗਾ। 2 ਸਾਲ ਦੇ ਵਿੱਚ ਜਦੋਂ ਆਪਾਂ 1 ਸਾਲ ਦੇ ਟੈਕਸ ਸਟੇਟਮੈਂਟ ਸਾਡੇ ਕੋਲ ਹੋ ਜਾਂਦੀ ਹੈ, ਸਾਨੂੰ PR card issue ਹੋ ਜਾਂਦਾ ਹੈ। ਹੁਣ ਇਹਦੇ ਵਿੱਚ ਜੇ ਕੋਈ ਮੈਰਿਡ ਹੈਗਾ ਹੈ ਜਾਂ ਕੋਈ ਲੜਕੀ ਮੈਰਿਡ ਹੈਗੀ ਆ, ਉਹਦਾ ਸਪਾਊਸ ਦੇ ਨਾਲ ਬੇਬੀ ਵੀ ਹੈਗਾ ਹੈ, ਸਪਾਊਸ ਨੂੰ open work permit ਮਿਲਦਾ ਹੈ, ਬੱਚੇ ਨੂੰ ਡਿਪੈਂਡੈਂਟ ਵੀਜ਼ਾ ਮਿਲਦਾ ਹੈ, ਜੋ ਕਿ ਬੀਇੰਗ ਐਜ਼ ਅ ਡੋਮੈਸਟਿਕ ਆਪਣਾ ਸਟੂਡੈਂਟ, ਇੰਟਰਨੈਸ਼ਨਲ ਸਟੂਡੈਂਟ ਦੀ ਫੀਸਾਂ ਭਰਨ ਦੀ ਲੋੜ ਨਹੀਂ ਹੈ ਉਹਦੇ ਵਿੱਚ, ਉਹ being as a domestic student ਦੀ ਫੀਸਾਂ ਭਰ ਕੇ ਉੱਥੇ ਪੜ੍ਹ ਵੀ ਸਕਦਾ। ਹੁਣ ਇਹਦੇ ਵਿੱਚ ਮੇਰੇ ਕੋਲ ਅਦਰ ਜੋ ਪ੍ਰੋਗਰਾਮਸ ਹੈਗੇ ਆ, that is agri food pilot program. ਜੇਕਰ ਕਿਸੇ ਵੀ ਬੱਚਾ ਜੋ ਕਿ 21 ਸਾਲ ਦੇ ਉੱਤੇ ਹੈਗਾ ਆ ਔਰ ਉਹਦਾ ਫੈਮਿਲੀ ਦੀ ਆਪ ਦੀ ਜ਼ਮੀਨ ਹੈਗੀ ਆ, ਉਹ ਇੱਕ ਜੈਨੂਅਨ ਚਾਹੀਦੀ ਆ, ਮੰਮੀ ਪਾਪਾ ਦੇ ਨਾਮ ਦੀ ਹੋ ਜਾਏ ਸਭ ਤੋਂ ਵਧੀਆ, ਨਹੀਂ ਤਾਂ ਜਾਂ ਦਾਦਾ ਦੇ ਨਾਮ ਦੀ। ਜੇ ਉਹਨਾਂ ਦੇ ਨਾਮ ਦੀ ਤੁਹਾਡੀ ਪੈਲੀ ਹੈਗੀ ਆ ਔਰ ਜੇ ਫਾਰਮ ਹੈਗੇ ਆ, ਤਾਂ ਤੁਸੀਂ ਐਗਰੀ ਫੂਡ ਪਾਇਲਟ ਪ੍ਰੋਗਰਾਮ ਦੇ ਵਿੱਚ ਵੀ ਵਰਕ ਪਰਮਿਟ ਵਾਸਤੇ ਐਲੀਜੀਬਲ ਹੋ, ਤੁਹਾਨੂੰ 2 ਸਾਲ ਦਾ ਵਰਕ ਲੱਗਦਾ। ਇਸ ਤੋਂ ਇਲਾਵਾ ਰੈੱਡ ਸੀਲ ਪ੍ਰੋਗਰਾਮ ਹੈਗਾ, ਉਹਦੇ ਵਿੱਚ ਜੇਕਰ ਤੁਹਾਡੇ ਕੋਲ ਕੋਈ ਵੀ ਟੈਕਨੀਕਲ ਐਕਸਪੀਰੀਅੰਸ ਹੈਗਾ ਹੈ, ਟੈਕਨੀਕਲ ਐਕਸਪੀਰੀਅੰਸ ਪਲੰਬਰ ਹੋ ਗਿਆ ਤੁਸੀਂ, ਜਾਂ ਫਿਰ ਕਾਰਪੈਂਟਰ ਹੋ ਗਏ, ਆਪਣਾ ਅਸਿਸਟੈਂਟ ਟਰੱਕਰ ਹੋ ਗਏ, ਜਾਂ ਫਿਰ AC and refrigeration heating ਦੇ ਤੁਹਾਨੂੰ ਐਕਸਪੀਰੀਅੰਸ ਹੈਗਾ ਹੈ ਔਰ ਕੋਈ ਤੁਸੀਂ ITI ਕੀਤੀ ਹੋਈ ਹੈ, ਇਹਦੇ ਵਿੱਚ ਵੀ ਤੁਸੀਂ 2 ਸਾਲ ਦਾ ਵਰਕ ਪਰਮਿਟ ਲੈ ਸਕਦੇ ਹੋ। ਗੱਲ ਆ ਗਈ ਕਿ ਇਹਦੇ ਵਿੱਚ ਸਾਨੂੰ ਆਇਲਸ ਦੀ ਲੋੜ ਪਏਗੀ? ਜੇਕਰ ਆਪਾਂ ਐਗਰੀ ਫੂਡ ਪਾਇਲਟ ਪ੍ਰੋਗਰਾਮ ਦੇ ਵਿੱਚ ਜਾ ਰਹੇ ਹਾਂ, ਜਿਹਦੇ ਵਿੱਚ ਐਗਰੀਕਲਚਰ ਆ ਗਏ, ਫਾਰਮਰ ਆ ਗਏ, ਪੋਲਟਰੀ ਫਾਰਮ ਵਰਕਰ ਆ ਗਏ, ਮੀਟ ਕਟਰ ਆ ਗਏ, ਬੁੱਚਰ ਆ ਗਏ, ਜੋ ਇਹ ਵਾਲੀਆਂ ਕੈਟਾਗਰੀਜ਼ ਹੈਗੀਆਂ, ਇਹਦੇ ਵਿੱਚ ਸਾਨੂੰ ਆਇਲਸ ਦੀ ਲੋੜ ਨਹੀਂ ਹੈ। ਰੈਸਟ ਆਫ ਦਾ ਜੋ ਵਰਕ ਆਪਣੇ ਹੈਗਾ ਜੌਬ ਆਫਰ, ਉਹਦੇ ਵਿੱਚ ਤੁਹਾਨੂੰ 4 CLB 4 ਜਾਂ CLB 5, 4 ਜਾਂ 5 ਬੈਂਡ ਲੈਣ ਦੀ ਲੋੜ ਪੈਂਦੀ ਹੈ। ਹੁਣ ਇਹਦੇ ਵਿੱਚ ਦੇਖੋ, ਆਪਾਂ canada ਜਾਣਾ ਵੀ ਹੈਗਾ, EMPLOYER ਕੋਲ ਕੰਮ ਵੀ ਕਰਨਾ ਹੈਗਾ ਆ, ਤਾਂ ਆਬਵੀਅਸਲੀ ਇੰਨੀ ਕੁ ਇੰਗਲਿਸ਼ ਤਾਂ ਸਾਨੂੰ ਆਉਣੀ ਹੀ ਚਾਹੀਦੀ ਹੈ। ਔਰ ਵੈਸੇ ਵੀ ਮੈਨੂੰ ਤੁਹਾਡੀ ਜੋ ਆਇਲਸ ਹੈ, ਉਹ ਤੁਹਾਡੀ ਫਾਈਲ ਜਦੋਂ ਪ੍ਰੋਸੈਸ ਹੁੰਦੀ ਹੈ, 3.5 ਮਹੀਨੇ ਦੇ ਵਿੱਚ ਵਿੱਚ ਆਪਾਂ ਲੌਜ ਕਰਨੇ ਹੁੰਦੇ ਆ, ਤਾਂ ਮੈਨੂੰ ਉਸ ਟਾਈਮ ਚਾਹੀਦੀ ਹੈ, ਤਾਂ ਉਹ ਮੋਰ ਦੈਨ ਇਨਫ ਟਾਈਮ ਹੋ ਜਾਂਦਾ ਹੈ ਕਿ ਤੁਸੀਂ ਉਹ ਆਪਣਾ ਆਇਲਸ ਜਾਂ PTE ਜੋ ਵੀ ਕਰਨਾ ਹੈਗਾ, ਇੰਗਲਿਸ਼ ਦਾ ਐਗਜ਼ਾਮ ਤੁਸੀਂ ਪ੍ਰਿਪੇਅਰ ਕਰਕੇ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ Canada work permit ਜੋ EIFS ਤੁਹਾਡੇ ਵਾਸਤੇ ਲੈ ਕੇ ਆਇਆ, ਉਹਦੀ ਖਾਸੀਅਤ ਦੱਸਣਾ ਕਿ ਆਪਣੇ ਜੋ EMPLOYER ਹੋਣਗੇ, ਕਿਉਂਕਿ ਕਾਫੀ ਬੱਚੇ ਕਹਿੰਦੇ ਯਾਰ ਆਪਾਂ ਉੱਥੇ ਪਹੁੰਚ ਤਾਂ ਜਾਂਦੇ ਹਾਂ, ਬਟ EMPLOYER ਸਾਨੂੰ ਹਰਾਸ ਬਹੁਤ ਕਰਦਾ ਹੈ, ਟਾਈਮਲੀ ਸੈਲਰੀ ਨਹੀਂ ਮਿਲ ਰਹੀ ਹੈ, ਸ਼ਿਫਟਾਂ ਜ਼ਿਆਦਾ ਲਗਵਾ ਰਿਹਾ ਔਰ ਸੈਲਰੀ ਜੋ ਗਵਰਨਮੈਂਟ ਦਾ ਅਪਰੂਵਡ ਰੇਟ ਹੈਗਾ ਉਸ ਤੋਂ ਘੱਟ ਮਿਲ ਰਹੀ ਹੈ। ਇਹ ਵੀ ਤੁਹਾਨੂੰ ਸੱਚਾਈ ਪਤਾ ਹੈ, ਜਿੱਥੇ $19 ਗਵਰਨਮੈਂਟ ਦਾ ਰੇਟ ਹੈਗਾ, ਸਾਰੇ ਕਹਿੰਦੇ $11 ਮਿਲ ਰਿਹਾ, $12 ਮਿਲ ਰਿਹਾ। ਇੱਦਾਂ ਦਾ ਕੁਝ ਨਹੀਂ ਹੋਏਗਾ। ਅਰੇਂਜ ਜੌਬ ਹੋਏਗੀ, ਜੌਬ ਆਫਰ ਇੱਥੋਂ ਤੁਹਾਡਾ ਐਗਰੀ ਹੋ ਕੇ ਜਾਏਗਾ ਔਰ ਆਪਣੇ EIFS ਦੇ ਕੋਲੈਬੋਰੇਸ਼ਨ ਵਿੱਚ ਜਿੰਨੇ ਵੀ EMPLOYER ਹੈਗੇ ਆ, ਉਹ ਸਾਰੇ ਦੇ ਸਾਰੇ ਮੋਸਟਲੀ ਤੁਹਾਨੂੰ ਕੈਨੇਡੀਅਨ ਜਾਂ ਅਦਰ ਕੰਟਰੀਜ਼ ਦੇ ਮਿਲਣਗੇ। It means ਕਿ ਤੁਹਾਡਾ ਐਕਸਪਲੋਇਟੇਸ਼ਨ ਨਹੀਂ ਹੋਏਗਾ। ਜੋ ਆਪਣੇ ਇੰਡੀਅਨ ਜਾਂ ਏਸ਼ੀਅਨ EMPLOYER ਵੀ ਹੋਣਗੇ, ਉਹਨਾਂ ਨਾਲ ਵੀ ਕਲੀਅਰ ਕੱਟ ਆਪਣਾ ਐਗਰੀਮੈਂਟ ਹੋਏਗਾ ਕਿ ਜਿਸ ਸੈਲਰੀ ਤੇ ਤੁਹਾਨੂੰ ਬੁਲਾਇਆ ਗਿਆ ਔਰ ਜਿੰਨੇ ਘੰਟੇ ਤੁਹਾਨੂੰ ਵੀਕਲੀ ਸ਼ਿਫਟ ਮਿਲੇਗੀ, ਉਹ ਹੈਗੀ ਹੈ ਜੌਬ ਆਫਰ ਤੇ 40 ਘੰਟੇ ਹੀ ਬੰਦਾ ਇੱਕ ਸ਼ਿਫਟ ਲੈ ਕੇ ਦੇ ਸਕਦਾ ਤੁਹਾਨੂੰ, 40 ਤੋਂ ਉੱਤੇ ਨਹੀਂ ਦੇ ਸਕਦਾ। ਤਾਂ ਉਹਨੇ ਤੁਹਾਨੂੰ 40 ਘੰਟੇ ਦੀ ਸੈਲਰੀ ਪਰ ਵੀਕ ਪੇ ਕਰਨੀ ਹੈ ਤਾਂ ਕਰਨੀ ਹੈ, ਭਲੇ ਉਹ ਤੁਹਾਨੂੰ ਸ਼ਿਫਟ ਦੇ ਪਾਵੇ ਜਾਂ ਨਹੀਂ ਦੇ ਪਾਵੇ, ਉਹ ਉਹਦਾ ਗਵਰਨਮੈਂਟ ਅਪਰੂਵਡ ਜੌਬ ਆਫਰ ਹੋਏਗਾ।
ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਤੁਹਾਡੇ ਕੋਲੇ ਆ ਜਾਂਦੀਆਂ ਜੇਕਰ ਤੁਸੀਂ ਵਰਕ ਵੀਜ਼ੇ ਤੇ ਜਾਣਾ ਚਾਹੇ। ਤੁਸੀਂ ਨਿਊਜ਼ੀਲੈਂਡ ਦੀ ਗੱਲ ਕਰਦੇ ਹੋ, ਬਹੁਤ ਸੋਹਣਾ ਮੁਲਕ ਹੈ, ਬਹੁਤ ਸਾਰੇ ਸਟੂਡੈਂਟ ਵੀਜ਼ੇ ਤੇ ਉੱਥੇ ਪਹਿਲਾਂ ਗਏ ਆ ਔਰ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਜਿਹੜਾ ਨਿਊਜ਼ੀਲੈਂਡ ਹੈ ਵਰਕ ਪਰਮਿਟ ਵੀ ਦਿੰਦਾ ਔਰ ਵਰਕ ਪਰਮਿਟ ਦੇ ਨਾਲ ਉੱਥੇ ਜਾ ਕੇ ਤੁਸੀਂ ਆਪਣਾ ਵਧੀਆ ਲਾਈਫ, ਕੰਮ ਦੇ ਨਾਲ ਨਾਲ ਵਧੀਆ ਪੈਸੇ ਵੀ ਕਮਾ ਸਕਦੇ ਹੋ ਔਰ ਉਸ ਤੋਂ ਬਾਅਦ ਅੱਗੇ ਕਿਤੇ ਮੂਵ ਵੀ ਹੋ ਸਕਦੇ ਹੋ। PR ਦੀਆਂ ਆਪਸ਼ਨਸ ਵੀ ਹੁੰਦੀਆਂ ਜੀ ਵਰਕ ਤੋਂ ਬਾਅਦ ਅੱਗੇ। ਕਿੰਨੇ ਸਾਲ ਦਾ ਵਰਕ ਪਰਮਿਟ ਜਿਹੜਾ ਹੁੰਦਾ ਇਹ?
ਜੀ ਹਾਂ, ਹੁਣ ਮੈਂ ਜਿੱਦਾਂ ਭਾਜੀ ਨੇ ਨਿਊਜ਼ੀਲੈਂਡ ਦੀ ਗੱਲ ਕੀਤੀ ਔਰ PR ਦੀ ਗੱਲ ਕੀਤੀ ਹੈ, ਤੁਸੀਂ ਮਾਰਕੀਟ ਦੇ ਵਿੱਚ ਜਿੱਥੇ ਵੀ ਚੱਲ ਜਾਓ, ਹਰ ਕੋਈ ਇਹ ਕਹਿੰਦਾ ਨਿਊਜ਼ੀਲੈਂਡ ਦੀ PR ਤਾਂ ਬਹੁਤ ਔਖੀ ਹੈ, ਹੁੰਦੀ ਨਹੀਂ ਹੈ। ਮੈਂ ਵੀ ਐਗਰੀ ਕਰਨਾ, ਇੱਥੋਂ PR apply ਕਰੋਗੇ, ਨੈਕਸਟ ਟੂ ਇੰਪੋਸੀਬਲ ਕਿ ਤੁਹਾਨੂੰ ਨਿਊਜ਼ੀਲੈਂਡ ਦੀ PR ਮਿਲੇਗੀ। ਲੇਕਿਨ ਨਿਊਜ਼ੀਲੈਂਡ ਦੇ ਵਿੱਚ ਤੁਸੀਂ AEWV category, accredited EMPLOYER work visa ਦੇ ਬਾਰੇ ਪਤਾ ਕਰਿਓ, ਉਹਦੇ ਵਿੱਚ ਤੁਹਾਨੂੰ 5 ਸਾਲ ਬਾਅਦ right to permanent residency, right to resident card the option ਮਿਲਦਾ ਹੈ। ਹੁਣ ਇਹਦੇ ਵਿੱਚ EIFS ਕੋਲ ਆਪਸ਼ਨ ਹੈਗਾ, ਉਹ ਹੈਗਾ 2 ਸਾਲ ਦਾ ਵਰਕ ਪਰਮਿਟ ਜਾਂ 3 ਸਾਲ ਦਾ ਵਰਕ ਪਰਮਿਟ, ਠੀਕ ਹੈ। ਜੇਕਰ ਆਪਾਂ 3 ਸਾਲ ਦੇ ਵਰਕ ਪਰਮਿਟ ਦੇ ਉੱਤੇ ਜਾਂਦੇ ਹਾਂ ਔਰ ਸਾਡੀ ਸੈਲਰੀ ਵਿੱਚ $2.5 ਪਰ ਆਵਰ ਦਾ ਹਾਈਕ ਹੁੰਦਾ ਹੈ, ਫਿਰ ਸਾਨੂੰ 2 ਸਾਲ ਦੀ ਐਕਸਟੈਂਸ਼ਨ ਹੋਰ ਮਿਲਦੀ ਹੈ। ਸੇਮ ਕੈਟਾਗਰੀ ਵਿੱਚ ਆਪਾਂ ਕੰਮ ਕਰ ਰਹੇ ਹਾਂ, EMPLOYER ਭਲੇ ਚੇਂਜ ਕਰ ਸਕਦੇ ਹਾਂ, ਉਹਦਾ ਕੋਈ ਇਸ਼ੂ ਨਹੀਂ ਹੈਗਾ, ਲੇਕਿਨ ਜੌਬ ਕੈਟਾਗਰੀ ਸਾਡੀ ਉਹ ਸੇਮ ਹੈਗੀ ਹੈ। Then ਆਪਾਂ ਪੰਜਵੇਂ ਸਾਲ ਤੋਂ ਬਾਅਦ ਛਠੇ ਸਾਲ ਦੇ ਵਾਸਤੇ ਰਾਈਟ ਟੂ ਪਰਮਾਨੈਂਟ ਰੈਜ਼ੀਡੈਂਸੀ, ਆਪਾਂ ਨਿਊਜ਼ੀਲੈਂਡ ਦਾ ਰੈਜ਼ੀਡੈਂਟ ਕਾਰਡ ਲੈ ਸਕਦੇ ਹਾਂ। ਗੱਲ ਮੁੱਕਦੀ ਇੱਥੇ ਹੀ ਆਉਂਦੀ ਹੈ ਕਿ ਆਪਾਂ ਜਦੋਂ ਜੌਬ ਤੇ ਗਏ ਹਾਂ, ਆਪਾਂ ਪ੍ਰੋਪਰਲੀ ਟੈਕਸ ਪੇ ਕਰਨਾ ਹੈ। ਇੱਦਾਂ ਨਹੀਂ ਕਿ ਆਪਾਂ ਕੈਸ਼ ਤੇ ਕੰਮ ਕਰੀ ਜਾ ਰਹੇ ਹਾਂ, ਸਾਡੇ ਕੋਲ ਕੋਈ ਟੈਕਸ ਸਟੇਟਮੈਂਟ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗਾ। ਇਸ ਚੀਜ਼ ਦਾ ਹੀ AFS ਤੁਹਾਡੇ ਨਾਲ ਐਗਰੀਮੈਂਟ ਕਰਦਾ ਹੈ। ਹੁਣ ਨਿਊਜ਼ੀਲੈਂਡ ਵਾਸਤੇ ਮਿਨੀਮਮ ਰਿਕੁਆਇਰਮੈਂਟ ਕੀ ਹੈਗੀ ਹੈ? ਇਹਦੇ ਵਿੱਚ ਤੁਸੀਂ 8th ਪਾਸ ਹੋ, ਯੈਸ, you are eligible, ਕਿਉਂਕਿ ਦੋ ਤਿੰਨ ਕੈਟਾਗਰੀਜ਼ ਮੇਰੇ ਕੋਲ ਇੱਦਾਂ ਦੀਆਂ ਹੈਗੀਆਂ ਜਿਨ੍ਹਾਂ ਵਿੱਚ ਤੁਹਾਡੇ ECR passport ਵੀ ਹੈਗਾ, ਕੋਈ ਇਸ਼ੂ ਨਹੀਂ ਹੈ। That is security guard, ਆਪਣਾ ਡਰਾਈਵਿੰਗ ਦਾ ਵੀ ਇਹਦੇ ਵਿੱਚ ਥੋੜਾ ਆ ਜਾਂਦਾ, ਮੈਕਸਿਮਮ ਇਹਦੇ ਵਿੱਚ ਆਉਂਦਾ ਹੌਸਪਿਟੈਲਿਟੀ, ਹੋਟਲ ਇੰਡਸਟਰੀ ਤੋਂ ਰਿਲੇਟਡ। ਉਹਦੇ ਵਿੱਚ ਆ ਗਏ ਲਾਂਡਰੀ ਸਰਵਿਸ ਐਂਡ ਹਾਊਸਕੀਪਿੰਗ। ਪਰ $25.25 ਤੁਹਾਡੀ ਮਿਨੀਮਮ ਸੈਲਰੀ ਪਰ ਆਵਰ ਦੀ ਇੱਧਰੋਂ ਲੱਗ ਕੇ ਜਾਂਦੀ ਹੈ। ਤੁਸੀਂ ਈਜ਼ੀਲੀ ਜੋ ਹੈਗਾ 3500 to 4200 New Zealand dollar earn ਕਰ ਸਕਦੇ ਹੋ। ਰਹਿਣਾ ਔਰ ਖਾਣਾ ਜੋ ਹੈਗਾ ਆ, ਉਹ ਤੁਹਾਨੂੰ ਜਿਸ ਕੰਪਨੀ EMPLOYER ਕੋਲ ਤੁਸੀਂ ਕੰਮ ਕਰ ਰਹੇ ਹੋ, ਆਬਵੀਅਸਲੀ ਜਿੱਦਾਂ ਤੁਸੀਂ ਹੋਟਲ 'ਚ ਕੰਮ ਕਰ ਰਹੇ ਹੋ, ਤਾਂ two time a meal and accommodation ਉਹ ਤੁਹਾਨੂੰ ਆਪਣੇ ਵੱਲੋਂ ਹੀ ਪ੍ਰੋਵਾਈਡ ਕਰ ਸਕਦੇ ਹੋ। ਜੇਕਰ ਤੁਸੀਂ ਸ਼ੇਅਰਿੰਗ ਦੇ ਵੱਲੋਂ ਬਾਹਰੋਂ ਅਕੋਮੋਡੇਸ਼ਨ ਲੈ ਲੈਂਦੇ ਹੋ, then ਤੁਹਾਨੂੰ $700 ਐਡੀਸ਼ਨਲ ਸੈਲਰੀ ਮਿਲਦੀ ਹੈ। ਤਾਂ ਨਿਊਜ਼ੀਲੈਂਡ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਆਪਸ਼ਨ ਹੈਗਾ ਜੇਕਰ ਆਪਾਂ ਡਾਇਰੈਕਟਲੀ ਵਰਕ ਪਰਮਿਟ ਦੇ ਉੱਤੇ ਜਾਣਾ ਚਾਹੁੰਦੇ ਹਾਂ। ਸਪਾਊਸ ਵੀ ਨਾਲ ਜਾ ਰਿਹਾ, ਡਿਪੈਂਡੈਂਟ ਚਾਈਲਡ ਵੀ ਨਾਲ ਜਾ ਸਕਦਾ, ਔਰ ਜਸਟ ਉਹਨਾਂ ਦੀ ਐਮਬੈਸੀ ਫੀਸ ਤੁਹਾਡੀ $700 ਦੇ ਆਸ-ਪਾਸ ਐਡੀਸ਼ਨਲ ਖਰਚਾ ਆਉਂਦਾ। ਜੇ ਭਾਜੀ ਆਪਾਂ ਗੱਲ ਕਰੀਏ ਨਾ ਆਲ ਓਵਰ ਵਰਲਡ ਦੀ, ਜਦੋਂ ਪਿੱਛੇ ਲਾਕਡਾਊਨ ਵਗੈਰਾ ਸਾਰਾ ਲੱਗਿਆ ਸੀਗਾ, ਸਭ ਤੋਂ ਪਤਾ ਹੈ, ਸਾਰਿਆਂ ਨੂੰ ਪਤਾ ਹੈ, ਨਿਊਜ਼ੀਲੈਂਡ ਨੇ ਸਭ ਤੋਂ ਪਹਿਲਾਂ ਦਰਵਾਜ਼ੇ ਬੰਦ ਕੀਤੇ ਸੀ, ਸਭ ਤੋਂ ਲੇਟ ਦਰਵਾਜ਼ੇ ਖੋਲ੍ਹੇ ਸੀਗੇ। ਇੱਕ ਦੁਨੀਆ ਦੀ ਸਭ ਤੋਂ ਸੇਫੈਸਟ ਔਰ ਸਭ ਤੋਂ ਇਕੋਨੋਮੀ ਵਾਈਜ਼ ਸਟਰੋਂਗ ਕੰਟਰੀ ਹੈਗੀ ਹੈ। ਇਸ ਤੋਂ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸਣਾ, that is EMPLOYMENT। ਜਿੱਦਾਂ ਆਪਾਂ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਕੰਮ ਦੇ ਵਾਸਤੇ ਜਾਂਦੇ ਹਾਂ, ਤੇ ਮੈਂ ਗੱਲ ਕਰਕੇ ਹਟਿਆ, EMPLOYER timely salary ਨਹੀਂ ਦਿੰਦਾ ਜਾਂ ਸ਼ਿਫਟਾਂ ਜ਼ਿਆਦਾ ਲੈਂਦਾ, ਸੈਲਰੀ ਘੱਟ ਦਿੰਦਾ। New Zealand government labour law ਇਸ ਮਾਮਲੇ ਬਹੁਤ ਜ਼ਿਆਦਾ ਸਟ੍ਰਿਕਟ ਹੈ। ਜੇਕਰ ਕੋਈ ਵੀ EMPLOYER ਤੁਹਾਨੂੰ ਇੱਕ ਮਹੀਨੇ ਸੈਲਰੀ ਨਹੀਂ ਦੇ ਰਿਹਾ ਜਾਂ ਫਿਰ ਉਹ ਤੁਹਾਨੂੰ ਜਾ ਕੇ ਕੰਮ ਨਹੀਂ ਦਿੰਦਾ, ਹੀ ਕੰਪਨੀ ਬਾਉਂਡ ਹੈ ਤੁਹਾਨੂੰ, ਫਿਰ ਤੁਸੀਂ EMPLOYER change ਕਰ ਸਕਦੇ ਹੋ ਔਰ ਕੰਪਨੀ ਤੁਹਾਨੂੰ 9 ਮਹੀਨੇ ਦੀ ਸੈਲਰੀ ਦੇ ਕੇ ਫਿਰ ਬਾਹਰ ਕਰ ਸਕਦੀ ਹੈ। ਇੱਦਾਂ ਤੁਹਾਨੂੰ ਕੋਈ ਕੰਪਨੀ ਬਾਹਰ ਨਹੀਂ ਕਰ ਸਕਦੀ ਹੈ। ਤਾਂ ਜੇਕਰ ਤੁਸੀਂ ਇੱਧਰੋਂ ਬਿਲਕੁਲ ਪੱਕੇ ਹੋ ਕੇ ਜਾਣਾ ਚਾਹੁੰਦੇ ਹੋ ਕਿ ਮੈਨੂੰ ਜਾ ਕੇ ਕੰਮ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ, then ਤੁਸੀਂ ਨਿਊਜ਼ੀਲੈਂਡ ਨੂੰ ਆਪਟ ਕਰੋ। 3.5 ਮਹੀਨੇ ਦਾ ਪ੍ਰੋਸੈਸ ਹੈਗਾ। ECR, non ECR ਦੋਨੋਂ ਪਾਸਪੋਰਟ ਚੱਲਦੇ ਆ, ਮਿਨੀਮਮ 8 ਚਾਹੀਦੀ ਹੈ। ਮੇਰੇ ਕੋਲ ਸਿਕਿਉਰਿਟੀ ਗਾਰਡ ਆਪਣਾ ਔਰ ਉਸ ਤੋਂ ਇਲਾਵਾ ਹੋਟਲ ਇੰਡਸਟਰੀ ਦੇ ਵਿੱਚ ਜੋ ਹੈਗਾ, ਇਹਦੇ ਵਿੱਚ ਜੌਬ ਆਫਰ ਹੈਗਾ। ਹੋਟਲ ਇੰਡਸਟਰੀ ਵਿੱਚ ਜੇਕਰ ਤੁਸੀਂ ਸ਼ੈਫ ਦਾ ਕੋਰਸ ਕੀਤਾ ਹੋਇਆ ਤਾਂ ਸ਼ੈਫ ਹੈਗੇ ਆ, ਨਹੀਂ ਤਾਂ ਫਿਰ ਹਾਊਸਕੀਪਿੰਗ, ਲਾਂਡਰੀ ਹੋ ਗਈ ਹੈ, ਤੇ ਬਾਕੀ ਕੇਅਰ ਦੇ ਵਿੱਚ ਆ ਗਏ, ਜਿਵੇਂ ਉਹਨਾਂ ਦੇ ਗਾਰਡਨ ਵਗੈਰਾ ਹੁੰਦੇ ਆ, ਉਹਨਾਂ ਦੇ ਵਿੱਚ ਹੈਗੀ ਆ, ਤੇ ਬਾਕੀ ਵੈਲੇ ਡਰਾਈਵਰ ਦੀ ਵੀ ਜੌਬਸ ਹੈਗੀਆਂ।